ਛੇ ਤਰੀਕ ਜੀ, ਗਿਆਰ੍ਹਵਾਂ ਮਹੀਨਾ, ਸਾਲ ਦੋ ਹਜ਼ਾਰ ਪੱਚੀ, ਦਿਨ ਹੈਗਾ ਅੱਜ ਵੀਰਵਾਰ। ਤੇ ਰਾਤ ਭਾਈ ਆਪਾਂ ਸਾਹਮਣੇ ਜਿਹੜੇ ਤੁਸੀਂ ਸ਼ੈੱਡ ਦੇਖੀ ਜਾਂਦੇ ਹੋ, ਇੱਥੇ ਰਾਤ ਕੱਟੀ ਹੈਗੀ। ਤੇ ਹੁਣ ਜਿਹੜਾ ਸਮਾਂ ਹੋਇਆ ਛੇ ਵੱਜ ਗਏ ਆ। ਐਨੀ ਸਦੇਹਾ ਤਾਂ ਕਦੇ ਉੱਠੇ ਨਹੀਂ ਹੈਗੇ ਜੀ, ਉੱਠ ਜਾਂਦੇ ਆਂਗੇ ਪਰ ਅੱਠ ਸਾਢੇ ਅੱਠ ਤਾਂ ਆਰਾਮ ਨਾਲ ਹੋ ਹੀ ਜਾਂਦੇ ਆ, ਤੁਹਾਨੂੰ ਪਤਾ ਹੀ ਆਪਾਂ ਨੂੰ। ਤੇ ਅੰਨਾ ਆਏ ਭਾਈ ਸਵੇਰੇ ਸਵੇਰੇ ਤੇ ਕਹਿੰਦੇ ਪਾਣੀ ਛਿੜਕਣਾ, ਤੇ ਮਾਤਾ ਪਾਣੀ ਛਿੜਕੀ ਜਾਂਦੀ ਹੈ ਭਾਈ। ਲੱਕੜ ਤੇ ਅੰਬਰ ਸਾਰਾ ਕੁਝ ਚੱਕ ਕੇ ਤੇ ਆਹ ਖੜਿਆ ਮੁੰਡੇ ਤਿਆਰ ਬਰ ਤਿਆਰ ਹੋਏ, ਅੱਖਾਂ ਹਜੇ ਅੱਧ ਪਚੱਧੀਆਂ ਜੇ ਖੁੱਲੀਆਂ ਮਲੀ ਜਾਂਦੇ ਆ ਤੇ ਨਾਲੇ ਉੱਚਾ ਨੀਵਾਂ ਜਿਹਾ ਬੋਲੀ ਜਾਂਦੇ ਆ ਅੰਨਾ ਹੋਰਿਆਂ ਨੂੰ।
ਆਰਾਮ ਨੂੰ ਬਸ ਇਹਦੀ ਸੀਗੀ ਬਸ।
ਮਿਲ ਗਈ ਰੀੜ? ਚਲੋ ਵਧੀਆ ਗੱਲ ਹੈ। ਤੇ ਅੰਨਾ ਹੋਣਿਆਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਭਾਈ ਠਾਇਆ, ਤੇ ਕਿਉਂਕਿ ਅੱਜ ਫਿਰ ਟਾਈਮ ਨਾਲ ਤੁਰ ਪਾਂਗੇ ਹਨਾ। ਚਾਹ ਤਾਂ ਚਲੋ ਗਾਂਹ ਜਾ ਕੇ ਪੀ ਲਾਂਗੇ। ਇਹ ਨੀਂਦ ਪੂਰੀ ਆ ਜਾਊ ਤੇ
ਨੀਂਦ ਤਾਂ ਪੂਰੀ ਹੋਣੀ ਨਹੀਂ ਸੀਗੀ ਕਿਉਂਕਿ ਗੱਲਬਾਤ ਐਵੇਂ ਹੈ।
ਹਾਂ। ਤੇ ਨਿਸ਼ੂ ਬਾਈ ਨੂੰ ਕੱਲ ਦਾ ਜੀ ਉਹ ਭੇਜੀ ਜਾਂਦੇ ਆਗੇ ਪਿੰਡ, ਕੱਲ ਜੱਫੀਆਂ ਜੁੱਫੀਆਂ ਵੀ ਪਾ ਲਈਆਂ ਸੀਗੀਆਂ ਵੀ ਭਾਈ ਚਲੋ ਅਲਵਿਦਾ ਹੋ ਗਈ ਸੀਗੀ ਹਨਾ।
ਪਰ ਉਹਦੇ ਕਰਮਾਂ 'ਚ ਹੈ ਨਹੀਂ ਵਿਛੜਨਾ।
ਹਾਂ, ਹਜੇ ਰੋਟੀਆਂ ਆਪਣੇ ਨਾਲ ਹੋਰ ਲਿਖ ਲਿਖੀਆਂ ਗਈਆਂ। ਆ ਜਾਓ ਫਿਰ ਚੱਲੀਏ ਮੁੰਡਿਓ, ਆ ਜਾਓ ਭਾਈ, ਕਰਦੇ ਹਾਂ ਜੀ ਸਫ਼ਰ ਅੱਜ ਦਾ ਸ਼ੁਰੂ। ਤੇ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਆ ਸਿੱਧੀ ਭਾਈ ਸੜਕ ਜਾਂਦੀ ਹੈਗੀ ਕੰਨਿਆ ਕੁਮਾਰੀ ਵੱਲ ਨੂੰ, ਸੌ ਕਿਲੋਮੀਟਰ ਤੋਂ ਥੋੜਾ ਜਿਹਾ ਘੱਟ ਹੈਗਾ ਜੀ। ਤੇ ਆਪਾਂ ਪਹੁੰਚਦੇ ਹਾਂ ਭਾਈ ਅੱਜ ਕੰਨਿਆ ਕੁਮਾਰੀ। ਦੋ ਕੁ ਕਿਲੋਮੀਟਰ ਦਾ ਸਫ਼ਰ ਕਰਕੇ ਆਏ ਆ ਜੀ ਤੇ ਚਾਹ ਵਾਲੀ ਦੁਕਾਨ ਆ ਗਈ ਭਾਈ। ਚਾਹ ਪੀ ਲਈਏ ਫੇਰ ਹੀ ਅੱਗੇ ਤੁਰਾਂਗੇ, ਨਹੀਂ ਤਾਂ ਨਹੀਂ ਚੱਲਿਆ ਜਾਂਦਾ। ਇੱਕ ਤਾਂ ਅੱਜ ਉੱਠੇ ਵੀ ਤੁਹਾਨੂੰ ਪਤਾ ਹੈਗਾ ਸੰਦੇਹਾਂਗੇ।
ਇੱਦਾਂ ਬਣਦੀ ਹੈ ਜੀ ਚਾਹ।
ਚਾਹ ਪੀਣ ਤੋਂ ਬਾਅਦ ਜੀ ਸਾਈਕਲ ਦੱਬੀ ਤੁਰੀ ਆਏ ਤੇ ਲਗਭਗ ਵੀਹ ਪੱਚੀ ਕਿਲੋਮੀਟਰ ਦਾ ਜਿਹੜਾ ਸਫ਼ਰ ਆਪਾਂ ਸਵੇਰੇ ਸਵੇਰੇ ਭਾਈ ਕਰ ਆਏ ਆ। ਅੱਜ ਥੋੜਾ ਸੁਨੇਹਾ ਉੱਠੇ ਸੀਗੇ ਤੇ ਉਹਦਾ ਫਾਇਦਾ ਵੀ ਜ਼ਰੂਰ ਹੋਇਆ। ਤੇ ਆਸੇ-ਪਾਸੇ ਦੇਖੋ ਬਾਈ ਤੁਸੀਂ, ਹਰਿਆਲੀ ਬਹੁਤ ਆ। ਆ ਜਿਹੜੇ ਸਾਰੇ ਦਰਖਤ ਆ ਨਾ, ਨਿੰਮ ਆ, ਇਹ ਨਿੰਮ ਬੜਾ ਇੱਥੇ ਤੇ ਹੈ ਵੀ ਹਰੇ ਭਰੇ, ਕੋਈ ਐ ਨਹੀਂ ਹੈਗਾ ਸੁੱਕਿਆ ਹੈਗਾ ਨਿੰਮ, ਸਾਰੇ ਦਰਖਤ ਹਰੇ ਭਰੇ ਆ। ਤੇ ਪੌਣ ਚੱਕੀ ਬਸ ਕੋਈ ਹੁਣ ਢਾਬਾ ਆ ਜੇ, ਉਸ ਤੋਂ ਬਾਅਦ ਕੁਝ ਖਾ ਕੇ ਜੀ ਤੇ ਫਿਰ ਅੱਜ ਕੰਨਿਆ ਕੁਮਾਰੀ ਆਪਾਂ ਟਾਈਮ ਨਾਲ ਪਹੁੰਚਾਂਗੇ। ਤੇ ਥੋੜਾ ਜਿਹਾ ਦੂਰ ਹੈ, ਪਹਾੜ ਸਾਹਮਣੇ ਦਿਖੀ ਜਾਂਦੇ ਹੈਗੇ। ਤੇ ਅੱਜ ਤੁਹਾਨੂੰ ਉਹ ਵੀ ਸਾਰਾ ਆਲਾ ਦੁਆਲਾ ਦਿਖਾਵਾਂਗੇ ਕੰਨਿਆ ਕੁਮਾਰੀ ਦਾ, ਬਹੁਤ ਹੀ ਵਧੀਆ। ਤੇ ਡਰੋਨ ਉਡਾਵਾਂਗੇ ਜੀ, ਤੇ ਹੋ ਸਕਿਆ ਜਿੰਨਾ ਹੋ ਸਕਿਆ ਉਨੀ ਸੋਹਣੀ ਵੀਡੀਓ ਬਣਾਵਾਂਗੇ, ਸਾਰਾ ਆਲਾ ਦੁਆਲਾ ਤੁਹਾਨੂੰ ਦਿਖਾਵਾਂਗੇ। ਇੱਧਰ ਭਾਈ ਢਾਬਾ ਆ ਗਿਆ ਜੀ।
ਕੁਛ ਖਾ ਲਈਏ, ਫਿਰ ਚੱਲਦੇ ਹਾਂ ਅੱਗੇ ਨੂੰ। ਗੱਲ ਬਣੀ ਨਹੀਂ ਭਾਈ ਇਸ ਢਾਬੇ ਤੇ, ਥੋੜਾ ਹੋਰ ਅੱਗੇ ਚੱਲਦੇ ਹਾਂ। ਬੜੇ ਟਾਈਮ ਬਾਅਦ ਜੀ ਪਹਾੜ ਦੇਖਣ ਲੱਗੇ ਹੈਗੇ, ਬਹੁਤ ਟਾਈਮ ਬਾਅਦ। ਆਪਾਂ ਇੱਕ ਵਾਰੀ ਬਾਈ ਪਹਿਲਾਂ ਵੀ ਗੱਲ ਕੀਤੀ ਸੀਗੀ, ਜਦੋਂ ਆਪਾਂ ਇਹ ਸਫ਼ਰ ਦੇ ਵਿੱਚ ਨਹੀਂ ਸੀਗੇ ਤਾਂ ਉਦੋਂ ਨਾ ਇਦਾਂ ਲੱਗਦਾ ਹੁੰਦਾ ਸੀਗਾ ਵੀ ਜਿਹੜੇ ਪਹਾੜ ਆ ਇਕੱਲੇ ਸ਼ਿਮਲੇ ਮਨਾਲੀ ਵੱਲ ਹੀ ਹੈ, ਵੀ ਹੋਰ ਕਿਤੇ ਪਹਾੜ ਨਹੀਂ ਹੈਗੇ। ਤੇ ਪਰ ਜਦੋਂ ਘੁੰਮਿਆ ਘਮਾਇਆ ਹਨਾ ਭਾਈ, ਆਲੇ ਦੁਆਲੇ ਆਏ, ਘਰੋਂ ਬਾਹਰ ਨਿਕਲੇ, ਤਾਂ ਫੇਰ ਪਤਾ ਲੱਗਿਆ ਬਿਹਾਰ ਦੇ ਵਿੱਚ ਵੀ ਪਹਾੜ ਮਿਲ ਜਾਂਦੇ ਆ ਥੋੜੇ ਬਹੁਤ, ਝਾਰਖੰਡ ਦੇ ਵਿੱਚ ਵੀ, ਜੰਮੂ ਕਸ਼ਮੀਰ ਉਧਰ ਤਾਂ ਹੈਗੀ ਹੈਗੇ ਆ ਜੀ ਹਨਾ, ਲਦਾਖ ਕਣੀ। ਤੇ ਆਹ ਦੇਖ ਲਓ ਇੱਧਰ ਭਾਰਤ ਦੇ ਜਮਾ ਆਖਰੀ ਸਿਰੇ ਵੱਲ ਆਪਾਂ ਜਾਈ ਜਾਂਦੇ ਹਾਂ, ਜਮਾ ਖੁੰਝ ਚ ਜਮਾ ਖੁੰਝ ਦੇ ਵਿੱਚ ਫਿਰਦੇ ਆਂਗੇ। ਤੇ ਇੱਧਰ ਵੀ ਪਹਾੜ ਦੇਖਣ ਨੂੰ ਮਿਲ ਗਏ, ਹੈ ਵੀ ਸੋਹਣੇ ਆ ਪਹਾੜ, ਹਰੇ ਭਰੇ ਆਗੇ, ਹੈ ਥੋੜੇ ਜਿਹੇ ਦੂਰ ਆਗੇ, ਥੋੜਾ ਜਿਹਾ ਹੋਰ ਅੱਗੇ ਜਾਵਾਂਗੇ, ਸ਼ਾਇਦ ਪਹਾੜਾਂ ਦੇ ਵਿੱਚ ਦੀ ਵੀ ਕੋਈ ਰਾਹ ਜਾਂਦਾ ਹੋਵੇ। ਅੱਜ ਪਹਿਲੀ ਵਾਰੀ ਬਾਈ ਐਨੇ ਸਸਤੇ ਨਾਰੀਅਲ ਪੀਵਾਂਗੇ ਆਪਾਂ, ਪਰ ਇਹਨਾਂ 'ਚ ਪਾਣੀ ਥੋੜਾ ਹੋਊ ਜਿਹੜੇ ਹਿਸਾਬ ਦੇ ਹੈਗੇ ਆ ਇਹ ਛੋਟੇ ਛੋਟੇ ਜਿਹੇ। ਕਿੰਗ ਕਿੰਗ ਕੋਕੋਨਟ ਆ ਇਹ।
ਸਟਾਰ
ਸਾਹਮਣੇ ਉਹ ਫੱਟੀ ਤੇ ਲਿਖਿਆ ਹੋਇਆਗਾ
ਸਟਾਰ ਸਟਾਰ
ਸੌ ਰੁਪਏ ਦੇ ਚਾਰ ਪੀਸ।
ਕੋਕੋਨਟ ਨਾਰੀਅਲ।
ਆਹ ਮਾਰ ਗਿਆ ਵਿਚਾਰੀ। ਆਹ ਲਓ ਭਾਈ ਹਰਪਾਲ, ਉਹ ਪੈਪ ਜੀ ਚੱਕੀ ਮੇਰੇ। ਆਹ ਲਓ, ਧੰਨਵਾਦ।
ਲੈ ਚੱਕ ਬਿੱਟੂ ਓਏ, ਚੱਕ।
ਥੋੜਾ ਮਾਰੀ।
ਹੂੰ। ਚਲਾ ਸਾਈਕਲ।
ਬਿੱਟੂ ਆ ਸਾਈਕਲ ਸਾਈਕਲ ਚਲਾ।
ਚੱਕ ਸੈ ਚੱਕਣਾ ਪਊਗਾ, ਚਾਰਾਂ ਨੂੰ ਕੰਮ ਲੈਣਾ ਪਊਗਾ।
ਹੂੰ, ਲਓ ਲਓ ਜੀ ਲਓ।
ਹਾਂ, ਤੂੰ ਪੈਡਲ ਮਾਰ ਹੱਪਾ।
ਮਾਰ ਮਾਰ, ਇਹਦੇ ਤੇ ਮਾਰ
ਉਹ ਇੱਥੇ ਸਹੀ ਰਹੂਗਾ ਮਗਰਲੇ ਪਾਸੇ।
ਬੁਰਸ਼ ਵਿੱਚ ਦੇਊਗਾ ਗੱਲ ਡੱਕਾ ਨਹੀਂ।
ਮਾਰ, ਬਸ ਹੋਰ ਛੱਡ ਦੇ। ਚੱਲ ਉੱਪਰ ਜਾ ਕੇ ਮਾਰ, ਥੋੜੀ ਮਾਰ ਬਸ।
ਓਏ ਘਟਾ ਕਿਉਂ ਰਿਹਾ?
ਬੜੇ ਦਿਨ ਹੋ ਗਏ ਸੀ ਭਾਈ ਚੈਨ ਨਾ ਕੜਕੜ ਕਰੀ ਜਾਂਦੀ ਸੀ, ਅੱਜ ਆਹ ਬੋਤਲ ਜੀ ਲਈ ਹੈਗੀ। ਕੱਢ ਦੋ ਗਰਦ, ਸਾਈਕਲ ਬਾ ਭੱਜਿਆ ਹੀ ਤੁਰਿਆ ਜਾਵੇ।
ਬਸ ਛੱਡ ਦੇ, ਬਸ ਹਟ ਜਾ। ਇੱਧਰ ਮਾਰ,
ਇੱਧਰ ਮਾਰ, ਉਹਨੂੰ ਰਹਿਣ ਦੇ। ਆ ਗਰਾਰੀ ਸੁੱਕੀ ਪੜਦੀ।
ਡਿਸਕ ਤੇ ਨਾ ਮਾਰੀ ਬਸ।
ਹਾਂ, ਡਿਸਕ ਤੇ ਨਹੀਂ ਮਾਰਦਾ ਮੈਂ। ਹੂੰ, ਹਾਂ, ਹੁਣ ਕਿੱਧਰਲੇ ਪਾਸੇ? ਅਗਲੇ ਪਾਸੇ ਆਵਾਂ।
ਚਲੋ
ਲੈ ਨਿਸ਼ੂ, ਇੱਧਰੋਂ।
ਇੱਕ ਮਿੰਟ ਫੜ ਇੱਧਰ।
ਇਸ ਸਮੇਂ ਬਾਈ ਆਪਾਂ ਜਿਹੜੀ ਸੜਕ ਦੇ ਉੱਤੇ ਸਫ਼ਰ ਕਰੀ ਜਾਂਦੇ ਆ, ਇਹ ਚੁਤਾਲੀ ਨੰਬਰ ਸੜਕ ਹੈਗੀ। ਇਹ ਚੁਤਾਲੀ ਨੰਬਰ ਸੜਕ ਦੀ ਕਹਾਣੀ ਇਸ ਤਰ੍ਹਾਂ ਗੀ, ਇਹ ਨਾ ਬਾਈ ਸ਼੍ਰੀਨਗਰ ਜੰਮੂ ਕਸ਼ਮੀਰ ਤੋਂ ਸ਼ੁਰੂ ਹੁੰਦੀ ਹੈਗੀ। ਉੱਥੋਂ ਸ਼ੁਰੂ ਹੋ ਕੇ ਤੇ ਜਿੱਥੇ ਆਪਾਂ ਜਾਣਾਗਾ ਕੰਨਿਆ ਕੁਮਾਰੀ, ਭਾਰਤ ਦਾ ਜਿੱਥੇ ਆਖਰੀ ਥਾਂ ਗਾ ਕੰਨਿਆ ਕੁਮਾਰੀ। ਵੈਸੇ ਤਾਂ ਬਹੁਤ ਆਖਰੀ ਥਾਂ ਗੇ, ਜਿਵੇਂ ਆਪਾਂ ਪਹਿਲਾਂ ਇੰਦਰਾ ਪੁਆਇੰਟ ਗਏ ਤੇ ਫਿਰ ਇੱਥੇ ਧਨੁਸ਼ਕੋਡੀ ਗਏ ਹਨਾ, ਉਹ ਵੀ ਆਖਰੀ ਕਹਿ ਲਓ ਚਾਹੇ ਪਹਿਲਾ ਕਹਿ ਲਓ, ਵੀ ਭਾਰਤ ਉੱਥੋਂ ਸ਼ੁਰੂ ਹੁੰਦਾ, ਭਾਵੇਂ ਇਹ ਕਹਿ ਲਓ ਭਾਰਤ ਉੱਥੋਂ ਖਤਮ ਹੁੰਦਾ ਗਾ। ਤੇ ਆਪਾਂ ਹੁਣ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਗੱਲ ਤੇ ਆਈਏ, ਇਹ ਸੜਕ ਦੀ ਗੱਲ ਤੇ। ਇੱਥੇ ਆ ਕੇ ਖਤਮ ਹੋ ਜਾਂਦੀ ਹੈ ਕੰਨਿਆ ਕੁਮਾਰੀ ਤੇ ਲਗਭਗ ਇਕਤਾਲੀ ਸੌ ਬਾਰਾਂ ਕਿਲੋਮੀਟਰ ਲੰਬੀ ਸੜਕ ਹੈਗੀ ਜੀ ਇਹ, ਇਕਤਾਲੀ ਸੌ ਬਾਰਾਂ ਕਿਲੋਮੀਟਰ, ਤੇ ਲਗਭਗ ਨੌ ਰਾਜਾਂ ਦੇ ਵਿੱਚੋਂ ਲੰਘ ਕੇ ਦਸਵਾਂ ਰਾਜ ਆਹ ਤਾਮਿਲਨਾਡੂ ਦੇ ਵਿੱਚ ਆ ਜਾਂਦੀ ਹੈਗੀ, ਦਸਵਾਂ ਰਾਜ। ਜਿਵੇਂ ਆਪਣਾ ਜੰਮੂ ਕਸ਼ਮੀਰ, ਫਿਰ ਪੰਜਾਬ, ਹਰਿਆਣਾ ਹੋ ਗਿਆ, ਹਰਿਆਣਾ ਤੋਂ ਬਾਅਦ ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਆਂਧਰਾ ਪ੍ਰਦੇਸ਼ ਤੇ ਫਿਰ ਤਾਮਿਲਨਾਡੂ, ਹੁਣ ਜਿਹੜੇ ਰਾਜ ਦੇ ਵਿੱਚ ਆਪਾਂ ਇਸ ਵਕਤ ਹੈਗੇ ਆਂਗੇ। ਤੇ ਹੁਣ ਇਹਦਾ ਨੰਬਰ ਹੈਗਾ ਚੁਤਾਲੀ, ਪਹਿਲਾਂ ਇਹਦਾ ਨੰਬਰ ਸੀਗਾ ਨੈਸ਼ਨਲ ਹਾਈਵੇ ਸੱਤ ਨੰਬਰ ਇਸ ਸੜਕ ਦਾ। ਸਿੱਧੀ ਆਉਂਦੀ ਹੈ ਜੀ ਇਹ ਉੱਥੋਂ। ਬਹੁਤ ਜਾਣੇ ਸਫ਼ਰ ਕਰਦੇ ਹੈਗੇ, ਬਹੁਤ ਲੋਕ ਜਿਹੜੇ ਘੁੰਮਣ ਘੁਮਾਉਣ ਦਾ ਭਾਈ ਸ਼ੌਂਕ ਰੱਖਦੇ ਹੈਗੇ, ਉਹ ਇਧਰੋਂ ਆਪਣੇ ਕਸ਼ਮੀਰ ਤੋਂ ਲੈ ਕੇ ਕਸ਼ਮੀਰ ਟੂ ਕੰਨਿਆ ਕੁਮਾਰੀ, ਇਹਨੂੰ ਕੇ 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 ਵੀ ਕਹਿ ਦਿੰਦੇ ਹੈਗੇ, ਕਸ਼ਮੀਰ ਟੂ ਕੰਨਿਆ ਕੁਮਾਰੀ, ਤੇ ਸਿੱਧਾ ਇੱਧਰ ਆਉਂਦੇ ਹੈਗੇ ਸਾਰੇ ਰਾਜਾਂ ਦੇ ਵਿੱਚ ਦੀ ਲੰਘਦੇ ਹੋਏ। ਮਤਲਬ ਕਿ ਭਾਰਤ ਦੇ ਨਕਸ਼ੇ ਤੋਂ ਬਿਲਕੁਲ ਉੱਤੇ ਤੋਂ ਸ਼ੁਰੂ ਹੋ ਜਾਂਦੇ ਆ ਜੀ ਤੇ ਇੱਧਰ ਥੱਲੇ ਨੂੰ ਤੁਰੇ ਆਉਂਦੇ ਆ। ਇਹ ਪਾਸਾ ਜਿਹੜਾ ਨਕਸ਼ੇ ਦਾ ਆਪਣਾ ਭਾਰਤ ਦਾ ਨਾ, ਥੱਲੇ ਵਾਲਾ ਪਾਸਾ ਹੈਗਾ ਬਿਲਕੁਲ, ਜਿੱਥੇ ਆਪਾਂ ਇੱਥੇ ਫਿਰਦੇ ਆ ਹੁਣ। ਕੰਨਿਆ ਕੁਮਾਰੀ ਆਪਣਾ ਲਗਭਗ ਤੀਹ ਤੀਹ ਪੈਂਤੀ ਕਿਲੋਮੀਟਰ ਬਾਕੀ ਰਹਿ ਗਿਆ ਜੀ। ਤੇ ਇੱਕ ਵਾਰੀ ਨਾ ਤੁਸੀਂ ਆਹ ਪੌਣ ਚੱਕੀਆਂ ਤੇ ਪਹਾੜ ਦੇਖੋ, ਆਪਾਂ ਉੱਡਣ ਖਟੋਲਾ ਉਡਾਉਣੇ ਆਗੇ, ਉਹਦੇ ਨਾਲ ਦੇਖੋ ਆਲਾ ਦੁਆਲਾ, ਤੇ ਨਾਲੇ ਆਹ ਸੜਕ ਪੂਰੀ ਵਧੀਆ ਦਿਖੂਗੀ ਚੁਤਾਲੀ ਨੰਬਰ ਵਾਲੀ।
ਬਹੁਤ ਹੀ ਜ਼ਿਆਦਾ ਪੌਣ ਚੱਕੀਆਂ ਜੀ, ਬਹੁਤ ਹੀ ਜ਼ਿਆਦਾ, ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਇੱਧਰ ਵੀ ਥਾਂ ਥਾਂ ਤੇ ਥਾਂ ਥਾਂ ਤੇ ਕਦੋਂ ਦੇ ਦੇਖਦੇ ਆਉਣੇ ਆ। ਤੇ ਇਹਨਾਂ ਦੇ ਕੋਲੇ ਆਪਾਂ ਦੇਖਦੇ ਆ ਭਾਈ, ਇਹਨਾਂ ਦੀ ਜੜ 'ਚ ਨਾ ਉਹ ਜਾਲ ਜਾ ਲਾ ਕੇ ਤੇ ਦੋ ਖੰਭੇ ਲਾ ਕੇ ਟਰਾਂਸਫਾਰਮ ਰੱਖਿਆ ਹੋਇਆ ਹੈਗਾ ਹਰੇਕ ਦੇ ਕੋਲੇ, ਹਰੇਕ ਪੌਣ ਚੱਕੀ ਦੇ ਕੋਲੇ। ਆਟਾ ਤਾਂ ਇਹਦੇ ਨਾਲ ਕਿਹੜਾ ਪੀਂਦੇ ਆ ਜੀ, ਹੁਣ ਤਾਂ ਇਹਦੇ ਤੋਂ ਬਿਜਲੀ ਪੈਦਾ ਹੀ ਕਰਦੇ ਹੈਗੇ। ਤੇ ਆਹ ਹਜੇ ਵੀ ਭਾਈ ਨਿੰਮ ਹੀ ਆਈ ਜਾਂਦੇ ਹੈਗੇ, ਤੇ ਬੜੀ ਵਧੀਆ ਗੱਲ ਹੈ, ਬੜਾ ਵਧੀਆ ਦਰਖਤ ਆ ਹਨਾ ਜੀ ਨਿੰਮ। ਹਵਾ ਵੀ ਸਾਫ਼ ਸੁਥਰੀ ਰਹਿੰਦੀ ਹੈ ਇਹਦੇ ਨਾਲ। ਇੱਧਰ ਭਾਈ ਕਹਿੰਦੇ ਕੰਨਿਆ ਕੁਮਾਰੀ ਵਾਲੇ ਪਾਸੇ ਨਾ ਜਿਹੜੀ ਜ਼ਮੀਨ ਹੈ, ਮਿੱਟੀ ਹੈਗੀ, ਮਿੱਟੀ ਹਲਕੀ ਹੈ ਤੇ ਇੱਕ ਰੇਤਲੀ ਹੈਗੀ, ਤੇ ਇਹ ਨਿੰਮ ਉੱਥੇ ਜ਼ਿਆਦਾ ਹੁੰਦੇ ਹੈਗੇ ਜਿੱਥੇ ਗਰਮੀ ਜ਼ਿਆਦਾ ਪੈਂਦੀ ਹੈਗੀ। ਇੱਥੇ ਗਰਮੀ ਜ਼ਿਆਦਾ ਪੈਂਦੀ ਹੈ ਜੀ, ਤਾਪਮਾਨ ਉੱਚਾ ਰਹਿੰਦਾ ਗਾ, ਤੇ ਇਹਨੂੰ ਪਾਣੀ ਦੀ ਵੀ ਘੱਟ ਲੋੜ ਹੁੰਦੀ ਹੈ ਨਿੰਮਾਂ ਨੂੰ। ਪਾਣੀ ਦੀ ਘੱਟ ਲੋੜ ਹੋਣ ਕਰਕੇ ਤੇ ਇਹ ਬਹੁਤ ਸਾਲ ਚੱਲਦਾ ਗਾ। ਲਗਭਗ ਬਈ ਕਹਿੰਦੇ ਇੱਕ ਨਿੰਮ ਦਾ ਦਰਖਤ ਜੇ ਕੋਈ ਨਾ ਵੱਢੇ ਹਨਾ, ਡੇਢ ਸੌ ਸਾਲ ਤੋਂ ਲੈ ਕੇ ਦੋ ਸੌ ਸਾਲ ਤੱਕ ਜਿਉਂਦਾ ਰਹਿੰਦਾ ਗਾ ਇੱਕ ਨਿੰਮ ਦਾ ਦਰਖਤ। ਤੇ ਇੱਧਰ ਤਾਪਮਾਨ ਥੋੜ੍ਹਾ ਖੁਸ਼ਕ ਰਹਿੰਦਾ ਗਾ, ਮਿੱਟੀ ਥੋੜ੍ਹੀ ਰੇਤਲੀ ਤੇ ਜਿਵੇਂ ਪਹਿਲਾਂ ਦੱਸਿਆ ਵੀ ਹਨਾ ਹਲਕੀ ਹੈਗੀ, ਤੇ ਉਹਦੇ ਕਰਕੇ ਇਹ ਜਲਦੀ ਉੱਗ ਪੈਂਦਾ ਗਾ ਇੱਧਰ। ਤਾਂ ਕਰਕੇ ਕਹਿੰਦੇ ਭਾਈ ਇਹ ਨਿੰਮ ਦੇ ਦਰਖਤ ਜਿਹੜੇ ਜ਼ਿਆਦਾ ਗੇ। ਆ ਸੜਕਾਂ ਦੇ ਆਲੇ ਦੁਆਲੇ ਜਿੰਨੇ ਵੀ ਦੇਖੋਗੇ, ਉਹ ਧੁਰ ਤੱਕ ਜਿੰਨੀ ਹਰਿਆਲੀ ਆ ਨਾ, ਸਾਰਾ ਨਿੰਮ ਹੈਗਾ ਇਹ ਸਾਰਾ। ਆਲਾ ਦੁਆਲਾ ਦੇਖਦੇ ਦੇਖਦੇ ਜੀ ਕਿੰਨਾ ਹੀ ਗਾਂਹ ਆ ਗਿਆ ਸਫ਼ਰ ਕਰਕੇ, ਪਰ ਹਜੇ ਤੱਕ ਨਾ ਕੋਈ ਖਾਣ ਵਾਲਾ ਨਾ ਢਾਬਾ ਨਹੀਂ ਆਇਆ ਹੈਗਾ ਜਿੱਥੋਂ ਰੋਟੀ ਮਿਲ ਜੇ ਹਨਾ। ਪਿੱਛੇ ਇੱਕ ਆਇਆ ਸੀਗਾ ਜੀ, ਉਹ ਕਹਿੰਦੇ ਭਾਈ ਹਜੇ ਟਾਈਮ ਘੱਟ ਹੋਇਆ, ਖੋਲ੍ਹੇ ਨਹੀਂ ਗਾ ਢਾਬਾ। ਫਿਰ ਚਾਹ ਹੀ ਪੀਣੀ ਪਊਗੀ, ਹੋਰ ਤਾਂ ਕੋਈ ਹੱਲ ਨਹੀਂ। ਜਿੰਨਾ ਟਾਈਮ ਕੁਛ ਖਾਣ ਨੂੰ ਨਹੀਂ ਮਿਲਦਾ, ਚਾਹ ਤੇ ਤੋਰਦੇ ਆ ਗੱਡੀ ਨੂੰ। ਆ ਜਾ ਹਰਪਾਲੇ, ਚਾਹ ਆ ਜਾ, ਆ ਜਾ, ਪੀਨੇ ਅੱਗਿਓਂ। ਆ ਨਿਸ਼ੂ ਭਾਈ ਸਾਹਿਬ ਵੀ ਕੱਲ੍ਹ ਘਰੇ ਜਾਣ ਨੂੰ ਕਹਿੰਦਾ ਸੀਗਾ, ਮੈਨੂੰ ਚੜਾ ਦਿਓ ਜੀ ਟਰੱਕ ਤੇ, ਰੇਲ ਗੱਡੀ ਤੇ, ਕਦੇ ਕਿੱਧਰ ਕਦੇ ਕਿੱਧਰ ਭੱਜ ਭਜਾਉਂਦਾ ਸੀਗਾ। ਆ ਆ ਗਿਆ ਭਾਈ, ਨਾਲ ਹੀ ਆ ਗਿਆ ਕੰਨਿਆ ਕੁਮਾਰੀ, ਹੌਲੀ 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 ਹੌਲੀ। ਹੁਣ ਕੰਨਿਆ ਕੁਮਾਰੀ ਤੋਂ ਸ਼ਾਇਦ ਕੱਲ੍ਹ ਨੂੰ ਰੇਲ ਗੱਡੀ ਚੱਲੂਗੀ ਜੀ, ਉਹਦੇ ਤੇ ਭੇਜਾਂਗੇ ਭਾਈ ਸਾਹਿਬ ਨੂੰ ਸਿੱਧਾ ਲੁਧਿਆਣੇ। ਆਹ ਪੱਖਾ ਤਾਂ ਜਮੇ ਸੜਕ ਦੇ ਉੱਤੇ ਲਾਇਆ ਪਿਆ ਗਾ, ਉਚਾਈ ਵੀ ਖਾਸੀ ਹੈ ਇਹਦੀ। ਆਹ ਲਓ ਭਾਈ, ਤੇ ਮਗਰਲੇ ਪਾਸੇ ਉਹ ਟਰਾਂਸਫਾਰਮ।
ਕਿੰਨੇ ਟਾਈਮ ਬਾਅਦ ਬਈ ਇੱਕ ਆਹ ਮਸਾਂ ਖਾਣ ਪੀਣ ਵਾਲੀ ਦੁਕਾਨ ਆਈ ਸੀਗੀ, ਤੇ ਇੱਥੋਂ ਵੀ ਜਿਹੜੀਆਂ ਆਪਾਂ ਨੂੰ ਆਹ ਭਾਈ ਪੈਟੀਆਂ ਜੀਆਂ ਖਾਣੀਆਂ ਪਈਆਂ, ਦੋ ਤਿੰਨ ਉਹ ਖਾ ਲਈਆਂ ਭਾਈ। ਹੋਰ ਕੀ ਕਰਕੇ ਫਿਰ ਸਾਈਕਲ ਚਲਾਈ ਜਾਂਦੇ ਆਗੇ, ਭੁੱਖ ਵੀ ਲੱਗਦੀ ਆ ਨਾ, ਜ਼ੋਰ ਲੱਗਦਾਗਾ, ਤੇ ਨਾਲ ਫਿਰ ਤੁਹਾਨੂੰ ਪਤਾ ਹੀ ਆ ਚਾਹ। ਚਾਹ ਠੀਕ ਆ ਜੀ, ਵਧੀਆ ਗੀ, ਬਾਬਾ ਭਲੀ ਕਰੇ। ਹੁਣ ਫਿਰ ਸਿੱਧਾ ਖਿੱਚਦੇ ਆ ਸਾਈਕਲ, ਕੰਨਿਆ ਕੁਮਾਰੀ ਦੇ ਜਮਾ ਕੋਲੇ ਜਾ ਕੇ ਮਿਲਾਂਗੇ। ਆਹ ਬੋਰਡ ਦੇਖਣ ਨੂੰ ਮਿਲਿਆ ਭਾਈ, ਆਹ ਜਿਹੜੇ ਅੱਠ ਦਸ ਅੱਖਰ ਲਿਖਿਆ ਨਾ, ਇਹਨਾਂ ਨੇ ਬੜਾ ਡਾਟ ਪਵਾਇਆਗਾ। ਬਹੁਤ ਦਿਨ ਹੋ ਗਏ ਕੰਨਿਆ ਕੁਮਾਰੀ ਕੰਨਿਆ ਕੁਮਾਰੀ ਕੰਨਿਆ ਕੁਮਾਰੀ, ਹੁਣ ਪਹੁੰਚਿਆ ਕੰਨਿਆ ਕੁਮਾਰੀ ਦੇ ਨੇੜੇ। ਲਾ ਦਿੰਨੇ ਆ ਬਸ ਗੱਡੀਆਂ ਖਿੱਚ ਕੇ ਜੀ। ਪਹੁੰਚ ਗਏ ਆ ਜੀ ਕੰਨਿਆ ਕੁਮਾਰੀ। ਸਾਹਮਣੇ ਭਾਈ ਆਹ ਕੰਨਿਆ ਕੁਮਾਰੀ ਦੇ ਘਰ, ਦੁਕਾਨਾਂ ਦੇਖੀਆਂ ਨੇ ਤੁਸੀਂ, ਬਾਜ਼ਾਰ ਆ ਗਿਆ ਛੋਟਾ ਜਿਹਾ ਅੱਗੇ। ਤੇ ਰਾਜ ਹੈਗਾ ਜੀ ਇਹ ਤਾਮਿਲਨਾਡੂ। ਬਠਿੰਡੇ ਤੋਂ ਜੀ ਲਗਭਗ ਇਕੱਤੀ ਸੌ ਕਿਲੋਮੀਟਰ ਇਸ ਵਕਤ ਆਪਾਂ ਦੂਰ ਆਂਗੇ, ਇਕੱਤੀ ਸੌ ਕਿਲੋਮੀਟਰ। ਤੇ ਰਾਜ ਤਾਮਿਲਨਾਡੂ ਦੇ ਵਿੱਚ ਕੁੱਲ ਅਠੱਤੀ ਜ਼ਿਲ੍ਹੇ ਆ ਗਏ। ਅਠੱਤੀ ਜ਼ਿਲ੍ਹਿਆਂ ਦੇ ਵਿੱਚੋਂ ਆਪਾਂ ਇਹ ਆਖਰਲਾ ਜ਼ਿਲ੍ਹਾ ਵੀ ਬੋਲ ਸਕਦੇ ਆਂਗੇ। ਕੰਨਿਆ ਕੁਮਾਰੀ ਇੱਕ ਜ਼ਿਲ੍ਹਾ ਗਾ, ਇਹ ਵੀ ਇੱਕ ਜ਼ਿਲ੍ਹਾ ਹੀ ਆ ਜੀ, ਆਖਰ ਵਾਲੇ ਬੋਲ ਸਕਦੇ ਆ। ਇੱਥੇ ਆ ਕੇ ਵੀ ਭਾਰਤ ਦੀ ਹੱਦ ਜਿਹੜੀ ਖਤਮ ਹੋ ਜਾਂਦੀ ਹੈਗੀ। ਉਸ ਸਿਰੇ ਤੇ ਵੀ ਆਪਾਂ ਚੱਲ ਕੇ ਆਵਾਂਗੇ ਜਿੱਥੇ ਹੱਦ ਖਤਮ ਹੁੰਦੀ ਹੈਗੀ। ਆਹ ਦੇਖ ਲਓ ਭਾਈ ਆਲਾ ਦੁਆਲਾ ਹੋਟਲ ਹੋਟਲ ਤਾਂ ਵਧੀਆ ਚੰਗੇ ਆ ਰਹਿਣ ਸਹਿਣ ਵਾਸਤੇ। ਘੁੰਮਣ ਘੁਮਾਉਣ ਵਾਲੇ ਲੋਕ ਇੱਥੇ ਵੀ ਆਉਂਦੇ ਜਾਂਦੇ ਆ ਨਾ, ਹੋਟਲ ਹਟਲ ਹੈਗੇ ਆ ਸਾਰਾ ਕੁਛ। ਸਾਹਮਣੇ ਗੇਟ ਬਣਿਆ ਹੋਇਆ ਜੀ, ਤੇ ਤਾਮਿਲ ਭਾਸ਼ਾ ਤੇ ਅੰਗਰੇਜ਼ੀ ਭਾਸ਼ਾ ਦੇ ਵਿੱਚ ਲਿਖਿਆ ਹੋਇਆ ਜੀ ਆਇਆਂ ਨੂੰ ਭਾਈ ਕੰਨਿਆ ਕੁਮਾਰੀ। ਚਲੋ ਚਲੋ ਚਲੋ, ਚੜ੍ਹਾਈ ਹੈ ਜੀ। ਇਹ ਸ਼ਹਿਰ ਇਦਾਂ ਹੀ ਲੱਗਦਾ ਜਿਵੇਂ ਟਿੱਬੇ ਤੇ ਵਸਿਆ ਹੁੰਦਾਗਾ। ਵਿਵੇਕਾਨੰਦ ਕੇਂਦਰਾ।
ਚੱਲਦੇ ਹਾਂ ਜੀ ਹੁਣ ਆਪਾਂ ਆਖਰੀ ਪੁਆਇੰਟ ਵੱਲ ਨੂੰ। ਬਸ ਥੋੜ੍ਹਾ ਜਿਹਾ ਹੋਰ ਅੱਗੇ ਜਾ ਕੇ ਸਮੁੰਦਰ ਹੈ। ਇੰਨਾ ਕੁ ਇਹ ਸ਼ਹਿਰ ਸੀਗਾ ਤੇ ਆਪਣਾ ਇਹ ਸਫ਼ਰ ਉੱਤਰ ਤੋਂ ਲੈ ਕੇ ਭਾਈ ਆਪਾਂ ਦੱਖਣ ਦੇ ਵਿੱਚ ਆ ਗਏ ਹਾਂ। ਬਿਲਕੁਲ ਭਾਰਤ ਦੇ ਨਕਸ਼ੇ ਆਪਾਂ ਤਾਹਾਂ ਤੋਂ ਨਿਗਾਹ ਮਾਰ ਗਏ ਨਾ, ਤਾਹਾਂ ਤੋਂ ਲੈ ਕੇ ਥੱਲੇ ਤੱਕ ਆ ਗਏ ਹਾਂ। ਲਗਭਗ ਛੇ ਮਹੀਨਿਆਂ ਤੋਂ ਛੇ ਮਹੀਨਿਆਂ ਤੋਂ ਉੱਪਰ ਦਾ ਸਮਾਂ ਆਪਾਂ ਨੂੰ ਲੱਗ ਗਿਆ ਇੱਥੋਂ ਤੱਕ ਪਹੁੰਚਦਿਆਂ ਨੂੰ। ਤੇ ਨਿਸ਼ੂ ਬਾਈ ਅੱਜ ਆਪਣੇ ਨਾਲੋਂ ਜਿਹੜਾ ਵੱਖ ਹੋ ਜਾਊਗਾ, ਕੱਲ੍ਹ ਨੂੰ ਭਾਈ ਰੇਲ ਗੱਡੀ ਆ ਐਸੇ ਸ਼ਹਿਰ ਤੋਂ ਜਿਹੜੀ ਚੱਲੂਗੀ। ਤੇ ਬਹੁਤ ਹੀ ਵਧੀਆ ਰਿਹਾ ਜੀ ਇਹ ਸਫ਼ਰ ਬਾਬੇ ਦੀ ਕਿਰਪਾ ਨਾਲ। ਆਓ ਸਾਹਮਣੇ ਸਮੁੰਦਰ, ਲਓ ਭਾਈ ਆਖਰੀ ਸਿਰੇ ਵੱਲ ਜਾਂਦੇ ਹੋਏ। ਆਹ ਕਾਹਦੀ ਬਿਲਡਿੰਗ ਬਣੀ ਹੋਈ ਆ ਜੀ, ਬੜੀ ਸੋਹਣੀ ਹੈਗੀ। ਆਹ ਦੇਖੋ ਭਾਈ ਸਮੁੰਦਰ ਕਿਹੜੇ ਲੋਟ ਵੱਜਦੀਆਂ ਨੇ ਛੱਲਾਂ। ਆਹ ਲਓ ਭਾਈ ਆਖਰੀ ਸਿਰਾ ਭਾਰਤ ਦਾ ਪਹੁੰਚ ਗਏ ਆ। ਵਾਹਿਗੁਰੂ ਜੀ।
ਅੱਧ ਖਤਮ, ਬਸ ਇਸ ਤੋਂ ਬਾਅਦ ਇੰਡੀਆ ਖਤਮ ਹੋ ਗਿਆ, ਹੁਣ ਨਹੀਂ ਇੰਡੀਆ ਬਚਿਆ।
ਜਮਾ ਹੁਣ ਸਿਰੇ ਤੇ ਲੈ ਹੀ ਜਾਈਏ ਜੀ। ਪਹੁੰਚ ਗਏ ਆ ਭਾਈ ਭਾਰਤ ਦੇ ਆਖਰੀ ਥਾਂ ਉੱਤੇ। ਆਹ ਬਿਲਕੁਲ ਆਖਰੀ ਸਿਰਾ ਗਾ। ਇੰਦਰਾ ਪੁਆਇੰਟ ਵੀ ਜਾ ਕੇ ਆਏ ਜੀ, ਉਹ ਵੀ ਆਖਰੀ ਸਿਰਾ ਸੀ ਭਾਰਤ ਦਾ। ਇਹ ਤੋਂ ਬਾਅਦ ਧਨੁਸ਼ਕੋਡੀ ਜਾ ਕੇ ਆਏ, ਉਹ ਵੀ ਆਖਰੀ ਸਿਰਾ ਸੀ ਭਾਰਤ ਦਾ। ਪਰ ਜਿਹੜਾ ਜ਼ਿਆਦਾ ਮਸ਼ਹੂਰ ਆ ਨਾ ਲੋਕਾਂ ਦੇ ਵਿੱਚ, ਜਿਹਨੂੰ ਹਰੇਕ ਕੋਈ ਜਾਣਦਾ ਗਾ, ਕਸ਼ਮੀਰ ਤੋਂ ਕੰਨਿਆ ਕੁਮਾਰੀ ਜਿਹਨੂੰ ਕਹਿ ਦਿੰਦੇ ਹੈਗੇ ਹਨਾ, ਉਹ ਸਿਰਾ ਆਹ ਹੈਗਾ। ਤੇ ਇੱਥੇ ਵੀ ਭਾਈ ਆਪਾਂ ਪਹੁੰਚ ਗਏ, ਲਗਭਗ ਛੇ ਮਹੀਨਿਆਂ ਤੋਂ ਉੱਪਰ ਆਪਾਂ ਨੂੰ ਲੱਗ ਗਏ ਇੱਥੋਂ ਤੱਕ ਪਹੁੰਚਣ ਵਾਸਤੇ। ਤੇ ਬਹੁਤ ਹੀ ਵਧੀਆ ਇਹ ਸਫ਼ਰ ਰਿਹਾ ਜੀ। ਤੇ ਸਮੁੰਦਰ ਦੇਖੋ ਤੁਸੀਂ ਕਿਹੜੇ ਲੋਟ ਭਾਈ ਪਾਣੀ ਆਉਂਦਾ, ਛੱਲਾਂ ਕਿਹੜੇ ਲੋਟ ਆਉਂਦੀਆਂ ਨੇ। ਤੇ ਤੁਸੀਂ ਇੱਧਰ ਝਾਕੋਗੇ, ਇੱਕ ਹੋ ਸਾਹਮਣੇ ਭਾਈ ਬੁੱਤ ਬਣਿਆ ਹੋਇਆ, ਤਸਵੀਰ ਬਣੀ ਹੋਈ ਹੈਗੀ। ਉਹ ਭਾਈ ਸਵਾਮੀ ਵਿਵੇਕਾਨੰਦ ਜੀ ਦੀ ਤਸਵੀਰ ਆ, ਉਹਨਾਂ ਨੇ ਉੱਥੇ ਧਿਆਨ ਕਰਿਆ ਸੀਗਾ। ਉੱਥੇ ਵੀ ਬਹੁਤ ਲੋਕ ਜਾਂਦੇ ਆ ਜੀ ਸਾਹਮਣੇ, ਉੱਥੇ ਵੀ ਜਾਂਦੇ ਹੈਗੇ। ਕਿਸ਼ਤੀ ਤੇ ਜਾਣਾ ਪੈਂਦਾ ਜੀ, ਇਧਰਲੇ ਪਾਸਿਓਂ ਕਿਸ਼ਤੀ ਜਾਂਦੀ ਹੈਗੀ ਕਿਸੇ ਪਾਸਿਓਂ, ਤੇ ਉਹਦੇ ਤੇ ਚੜ੍ਹ ਕੇ ਜਾਣਾ ਪੈਂਦਾ ਗਾ। ਦੇਖਾਂਗੇ ਆਪਾਂ ਭਾਈ ਉੱਥੇ ਵੀ ਹੁਣ ਲੱਗਦੇ ਹੱਥ ਜਾ ਹੀ ਆਵਾਂਗੇ। ਆਹ ਖੜੀਆਂ ਜੀ ਆਪਣੇ ਚਾਰੀਆਂ ਗੱਡੀਆਂ, ਇੱਥੇ ਲਿਆ ਕੇ ਲਾਈਆਂ ਕਾਊਂਟਰ ਤੇ। ਤੇ ਹੋਰ ਵੀ ਬਹੁਤ ਸਾਰੇ ਲੋਕ ਆ ਜੀ ਇੱਥੇ।
ਕਿਹੜੇ ਲੋਟ ਮਾਰਦਾ ਛੱਲਾਂ ਸਮੁੰਦਰ ਬਾਬਾ। ਹਵਾ ਬਹੁਤ ਤੇਜ਼ ਚੱਲਦੀ ਹੈ ਜੀ, ਬਹੁਤ ਤੇਜ਼ ਹਵਾ ਗਈ, ਜਿਹਦਾ ਕਰਕੇ ਪਾਣੀ ਦੇਖੋ ਕਿਹੜੇ ਲੋਟ ਘੂਰੀਆਂ ਵਟ ਵਟ ਆਉਂਦਾਗਾ। ਸਾਰਾ ਆਸਾ ਪਾਸਾ ਉਹ ਦਿਖਾਈ ਦੇ ਗਏ ਸਾਰਾ ਆਸਾ ਪਾਸਾ ਜੀ। ਤੇ ਆਹ ਲਓ ਭਾਈ, ਉੱਥੇ ਬਹੁਤ ਲੋਕ ਨਹਾਈ ਵੀ ਜਾਂਦੇ ਹੈਗੇ। ਆਪਾਂ ਵੀ ਲਾ ਕੇ ਜਾਵਾਂਗੇ ਦੋ ਚਾਰ ਚੁੰਬੀਆਂ, ਕੱਲ੍ਹ ਦੇ ਨਹਾਤੇ ਨਹੀਂ ਹੈਗੇ, ਨਾਲੇ ਕੱਪੜੇ ਬਦਲ ਲਾਂਗੇ, ਗਰਮੀ ਬਹੁਤ ਹੈਗੀ। ਇੱਥੇ ਕਹਿੰਦੇ ਭਾਈ ਤਿੰਨ ਸਮੁੰਦਰ ਇਕੱਠੇ ਹੁੰਦੇ ਹੈਗੇ, ਭਾਰਤੀ ਮਹਾਸਾਗਰ, ਅਰਬ ਮਹਾਸਾਗਰ ਤੇ ਬੰਗਾਲ ਦੀ ਖਾੜੀ। ਇੱਥੇ ਆ ਕੇ ਕਹਿੰਦੇ ਤਿੰਨ ਕਹਿੰਦੇ ਸਮੁੰਦਰ ਭਾਈ ਇਕੱਠੇ ਹੋ ਜਾਂਦੇ ਆ, ਤਿੰਨਾਂ ਦਾ ਮੇਲ ਹੁੰਦਾਗਾ ਕੰਨਿਆ ਕੁਮਾਰੀ। ਸਮੁੰਦਰ 'ਚ ਨਹਾ ਨੂਹ ਕੇ ਜੀ ਹੁਣ ਆਪਾਂ ਆ ਗਏ ਆ ਭਾਈ ਰੇਲਵੇ ਸਟੇਸ਼ਨ ਤੇ। ਜਿਹੜਾ ਤੁਸੀਂ ਆ ਮਗਰਲੇ ਪਾਸੇ ਦੇਖੀ ਜਾਂਦੇ ਹੋ, ਇਹ ਕੰਨਿਆ ਕੁਮਾਰੀ ਦਾ ਰੇਲਵੇ ਸਟੇਸ਼ਨ ਹੈ। ਇੱਥੋਂ ਹੀ ਭਾਈ ਰੇਲ ਗੱਡੀਆਂ ਤੁਰਦੀਆਂ ਨੇ ਤੇ ਇੱਥੇ ਹੀ ਆ ਕੇ ਖੜ ਜਾਂਦੀਆਂ ਨੇ, ਐਦੂ ਗਾਂਹ ਨਹੀਂ ਜਾਂਦੀਆਂ, ਕਿਉਂਕਿ ਐਦੂ ਗਾਂਹ ਤੁਹਾਨੂੰ ਪਤਾ ਹੀ ਹੈ ਜੀ ਸਮੁੰਦਰ ਹੈਗਾ ਭਾਈ। ਆਹ ਦੇਖ ਲਓ ਇੱਧਰਲੇ ਪਾਸੇ। ਤੇ ਇੱਥੇ ਭਾਈ ਤੁਹਾਨੂੰ ਪਤਾ ਹੀ ਆ ਆਪਾਂ ਨਿਸ਼ੂ ਨਾਲ ਆਏ ਆਂਗੇ। ਨਿਸ਼ੂ ਨੇ ਭਾਈ ਕੱਲ੍ਹ ਨੂੰ ਇੱਥੋਂ ਜਾਣਾਗਾ, ਰੇਲ ਗੱਡੀ ਜਿਹੜੀ ਕੱਲ੍ਹ ਦੀ ਆ ਉਹਦੀ ਇੱਥੋਂ ਕੰਨਿਆ ਕੁਮਾਰੀ ਤੋਂ ਸਿੱਧੀ ਲੁਧਿਆਣੇ ਦੀ। ਤੇ ਟਿਕਟ ਭਾਈ ਹੋ ਗਈ ਆ ਤੇ ਬਸ ਸਾਈਕਲ ਗੱਡੀ 'ਚ ਰੱਖਣਾਗਾ ਤੇ ਉਹਦਾ ਪਤਾ ਕਰੀ ਜਾਂਦੇ ਆਂਗੇ ਕੀ ਗੱਲਬਾਤ ਹੋਊਗੀ। ਤੇ ਫਿਰ ਕਰਕੇ ਦੋ ਚਾਰ ਗੱਲਾਂ ਬਾਤਾਂ ਨਿਸ਼ੂ ਬਾਈ ਨਾਲ ਸਾਂਝੀਆਂ ਤੇ ਫਿਰ ਆਪਾਂ ਵੀ ਜਿਹੜੇ ਚਾਲੇ ਪਾਵਾਂਗੇ ਇੱਥੋਂ ਕੰਨਿਆ ਕੁਮਾਰੀ ਤੋਂ। ਸਾਹਮਣੇ ਭਾਈ ਦਫ਼ਤਰ ਹੈਗਾ ਜਿੱਥੋਂ ਸਾਈਕਲ ਸੂਕਲ ਹਨਾ ਐਰਾ ਵਗੈਰਾ ਜੋ ਵੀ ਸਮਾਨ ਹੁੰਦਾ ਰੇਲ ਗੱਡੀ 'ਚ ਰੱਖ ਕੇ ਲਿਜਾਣ ਵਾਸਤੇ, ਤੇ ਇਹ ਗੱਲਬਾਤ ਕਰਦੇ ਆ, ਇੱਥੇ ਗੱਲਬਾਤ ਕਰਨੀ ਪੈਂਦੀ ਹੈਗੀ ਤੇ ਉਹਨੂੰ ਪੈਕ ਪੂਕ ਚੰਗੀ ਤਰ੍ਹਾਂ ਭਾਈ ਸਾਰਾ ਕੁਝ ਕਰ ਦਿੰਦੇ ਹੈਗੇ। ਦਸ ਕੁ ਮਿੰਟਾਂ ਨੂੰ ਆਉਣਗੇ ਜੀ ਤੇ ਇੱਧਰ ਬੈਠ ਕੇ ਆਪਾਂ ਉਹਨਾਂ ਟਾਈਮ ਇੰਤਜ਼ਾਰ ਕਰਦੇ ਆਂ ਭਾਈ ਦਫ਼ਤਰ ਵਾਲਿਆਂ ਦਾ। ਇੱਥੇ ਰੇਲਵੇ ਸਟੇਸ਼ਨ ਤੇ ਆਪਾਂ ਚਾਰ ਕੁ ਵਜੇ ਤੋਂ ਬਾਅਦ ਜਿਹੜਾ ਆ ਗਏ ਸੀਗੇ ਜੀ, ਤੇ ਐਦੂ ਬਾਅਦ ਭਾਈ ਸਾਈਕਲ ਸੂਕਲ ਸਾਰਾ ਕੁਝ ਕਰਵਾਉਣਾ ਹਨਾ ਨਿਸ਼ੂ ਬਾਈ ਦਾ, ਉਹਨਾਂ ਨੇ ਪਤਾ ਹੀ ਹੈ ਜਾਣਾਗਾ, ਤੇ ਖਾਸਾ ਟਾਈਮ ਲੱਗ ਗਿਆ। ਹੁਣ ਇੱਥੇ ਹਨੇਰਾ ਹੋ ਗਿਆ ਆਪਾਂ ਨੂੰ ਇੱਥੇ ਹੀ, ਹੁਣ ਸਾਰਾ ਕੰਮ ਨਿਬੜਿਆਗਾ। ਸਾਈਕਲ ਭਾਈ ਕੱਲ੍ਹ ਨੂੰ ਰੇਲ ਗੱਡੀ ਤੇ ਜਾਊਗਾ ਤੇ ਲੁਧਿਆਣੇ ਪਹੁੰਚ ਜਾਊਗਾ। ਸਾਈਕਲ ਦਾ ਚਾਰ ਸੌ ਕੁਛ ਰੁਪਏ ਲੱਗੇਗੇ ਤੇ ਨਿਸ਼ੂ ਬਾਈ ਵੀ ਕੱਲ੍ਹ ਨੂੰ ਜਾਊਗਾ। ਜੇ ਆਪਾਂ ਇੱਥੋਂ ਟਾਈਮ ਨਾਲ ਵਿਹਲੇ ਹੋ ਜਾਂਦੇ ਤਾਂ ਆਪਾਂ ਅੱਗੇ ਨੂੰ ਤੁਰ ਪੈਂਦੇ, ਪਰ ਹੁਣ ਆਪਾਂ ਨੂੰ ਇੱਥੇ ਹੀ ਹਨੇਰਾ ਹੋ ਗਿਆ ਤੇ ਅੱਜ ਦੀ ਰਾਤ ਆਪਾਂ ਇੱਥੇ ਹੀ ਰਵਾਂਗੇ। ਨਿਸ਼ੂ ਬਾਈ ਵੀ ਆਪਣੇ ਨਾਲ ਹੀ ਆ। ਕੱਲ੍ਹ ਨੂੰ ਆਪਾਂ ਬਾਈ ਆਪਣੇ ਉਧਰ ਨੂੰ ਤੁਰ ਪਾਂਗੇ ਅੱਗੇ ਨੂੰ ਜਿੱਧਰ ਨੂੰ ਆਪਣਾ ਸਫ਼ਰ ਹੈ, ਤੇ ਨਿਸ਼ੂ ਬਾਈ ਇੱਥੋਂ ਰੇਲ ਗੱਡੀ ਤੇ ਚੜ੍ਹ ਜਾਊਗਾ ਜੀ। ਠੀਕ ਹੈ ਜੀ, ਤੇ ਅੱਜ ਦੀ ਰਾਤ ਫਿਰ ਆਪਾਂ ਹੋਰ ਇਕੱਠੇ ਆਂਗੇ ਹੈਗੇ ਆਂਗੇ ਚਾਰੇ ਭਰਾ। ਹੁਣ ਕੋਈ ਰਹਿਣ ਵਾਸਤੇ ਥਾਂ ਲੱਭ ਲਗੇ, ਕੰਨਿਆ ਕੁਮਾਰੀ 'ਚ ਹੀ ਆਪਾਂ।
ਸਮਾਂ ਭਾਈ ਸਾਢੇ ਅੱਠ ਹੋ ਗਿਆ ਤੇ ਜਦੋਂ ਰਹਿਣ ਵਾਸਤੇ ਕਿਤੇ ਕੋਈ ਜਗ੍ਹਾ ਨਹੀਂ ਮਿਲੀ, ਪਿੱਛੇ ਇੱਕ ਆਸ਼ਰਮ 'ਚ ਵੀ ਪੁੱਛ ਕੇ ਆਏ ਆ, ਉਹਨਾਂ ਨੇ ਵੀ ਜਵਾਬ ਦਿੱਤਾ, ਤਾਂ ਦਿਨੇ ਨਾ ਆਪਾਂ ਇੱਥੇ ਆਏ ਸੀਗੇ। ਇਹ ਉਹੀ ਆਖਰੀ ਥਾਂ ਗਾ ਭਾਰਤ ਦਾ ਜਿੱਥੇ ਆਪਾਂ ਭਾਈ ਇੱਥੇ ਨਹਾ ਧੋ ਕੇ ਵੀ ਗਏ ਆ ਸਮੁੰਦਰ ਦੇ ਵਿੱਚ। ਤੇ ਆਹ ਦੇਖ ਕੇ ਗਏ ਸੀ ਸਾਹਮਣੇ ਜਿਹੜਾ ਆਹ ਕੰਧ ਕੌਲਾ ਗਾ, ਇਹ ਆਹ ਛੱਤ ਪਈ ਹੋਈ, ਇਹ ਆਪਣੇ ਧਿਆਨ 'ਚ ਸੀਗਾ ਤੇ ਐਂ ਤਾਂ ਪਤਾ ਨਹੀਂ ਸੀਗਾ ਰਹਿਣਾ ਪੈ ਜਾਊਗਾ ਹਨਾ, ਤੇ ਰਹਿਣਾ ਇੱਥੇ ਪੈ ਗਿਆ। ਤੇ ਸਾਹਮਣੇ ਹੁਣ ਉੱਥੇ ਲੱਗਦਾ ਡੇਰੇ ਲਾਵਾਂਗੇ ਆਪਾਂ, ਇੱਧਰਲੇ ਆਸੇ ਪਾਸੇ, ਇੱਥੇ ਆਸੇ ਪਾਸੇ ਕਿਤੇ ਸਾਈਕਲ ਲਾ ਦਾਂਗੇ। ਤੇ ਸਮੁੰਦਰ ਦੇ ਕਿਨਾਰੇ ਬਾਈ ਹਵਾ ਬਹੁਤ ਠੰਡੀ ਚੱਲੀ ਜਾਂਦੀ ਹੈਗੀ ਤੇ ਇੱਥੇ ਹੀ ਪੈ ਜਾਂਗੇ। ਛੱਤ ਹੈਗੀ ਆ, ਮੀਂਹ ਕਣੀ ਤੋਂ ਬਚ ਜਾਂਗੇ, ਸਾਈਕਲ ਵੀ ਉੱਥੇ ਹੀ ਲਾ ਲਾਂਗੇ। ਕੰਨਿਆ ਕੁਮਾਰੀ ਸਮੁੰਦਰ ਦੇ ਕਿਨਾਰੇ ਤੇ ਨਾ ਇੱਕ ਆਹ ਗੱਲ ਵਧੀਆ ਲੱਗੀ ਜੀ, ਇੱਥੇ ਕੋਈ ਰੋਕ ਟੋਕ ਨਹੀਂ ਹੈਗੀ। ਚਾਹੇ ਰਾਤ ਨੂੰ ਜਦੋਂ ਮਰਜੀ ਬਾਰਾਂ ਵਜੇ, ਇੱਕ ਵਜੇ, ਜੋ ਮਰਜੀ ਆਓ ਤੁਸੀਂ, ਜਾਓ ਤੁਸੀਂ, ਹੈ ਨਾ, ਕੋਈ ਰੋਕ ਟੋਕ ਨਹੀਂ ਹੈਗੀ। ਤੇ ਥਾਂ ਥਾਂ ਤੇ ਭਾਈ ਕੈਮਰੇ ਵੀ ਲੱਗੇ ਹੋਏ ਆ। ਤੇ ਇੱਧਰ ਦੇਖ ਲਓ ਤੁਸੀਂ ਭਾਈ, ਆਹ ਕੰਧਾਂ ਉੱਤੋਂ ਦੀ ਲੋਕ ਕਿਵੇਂ ਲੌਂਕੀ ਜਾਂਦੇ ਹੈਗੇ। ਇਹ ਰਾਤ ਦਾ ਹੁਣ ਸਾਢੇ ਦਸ ਦਾ ਸਮਾਂ ਹੋ ਗਿਆ ਤੇ ਪਰਲੇ ਪਾਸੇ ਸਮੁੰਦਰ ਆ, ਤੁਹਾਨੂੰ ਪਤਾ ਹੀ ਹੈ, ਉਹਦੀਆਂ ਜਿਹੜੀਆਂ ਛੱਲਾਂ ਗੀਆਂ ਉਹ ਦੇਖੀ ਜਾਂਦੇ ਆ। ਤੇ ਆਜੋ ਫਿਰ ਆਪਾਂ ਵੀ ਦੇਖ ਲਈਏ ਭਾਈ, ਹਨਾ, ਤੇ ਰਾਤ ਨੂੰ ਸਮੁੰਦਰ ਦਾ ਕਿੱਦਾਂ ਦਾ ਮਾਹੌਲ ਹੈਗਾ। ਆਹ ਦੇਖੋ ਭਾਈ ਸਾਹਮਣੇ। ਖੈਰ ਭਾਈ ਰਾਤ ਜ਼ਿਆਦਾ ਹਨੇਰਾ ਜ਼ਿਆਦਾ ਗਾ, ਇੰਨਾ ਕੁ ਦਿਖਦਾ ਤਾਂ ਨਹੀਂ ਹੋਣਾਗਾ, ਸ਼ੋਰ ਸ਼ਰਾਬਾ ਹੀ ਹੈਗਾ। ਛੱਲਾਂ ਇੱਥੇ ਜਿਹੜੀਆਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਹੀ ਤੇਜ਼ ਆ ਗਈਆਂ। ਆਹ ਦੇਖੋ, ਆਹ ਦੇਖੀ ਜਾਂਦੇ ਆ ਇਹ ਸਾਰਾ ਕੁਝ ਖੜੇ ਇੱਥੇ। ਪੈਣਾ ਤਾਂ ਬਾਈ ਆਪਾਂ ਉੱਥੇ ਸਾਹਮਣੇ ਸੀਗਾ ਜਿਹੜਾ ਤੁਹਾਨੂੰ ਆਪਾਂ ਪਹਿਲਾਂ ਦਿਖਾਇਆ ਸੀ ਭਾਈ, ਉੱਥੇ ਵੀ ਛੱਤ ਬਣੀ ਹੋਈ ਹੈਗੀ ਹੈ ਨਾ। ਪਰ ਜਦੋਂ ਸਮੁੰਦਰ 'ਚੋਂ ਆਈ ਜਾਂਦੀ ਹੈ ਨਾ ਠੰਡੀ ਠੰਡੀ ਹਵਾ, ਤੇ ਨਾਲ ਦੀ ਨਾਲ ਭੱਜ ਕੇ ਮੁੰਡਿਆਂ ਨੇ ਇੱਧਰ ਤੰਬੂ ਕੱਢ ਲਿਆ, ਤੰਬੂ ਲਾ ਲਿਆ ਭਾਈ। ਇੱਕ ਲਾਇਆ ਪਿਆ ਗਾ ਤੇ ਇੱਕ ਹਜੇ ਲਾਉਣ ਵਾਲਾ ਗਾ। ਤੇ ਸੰਦੀਪ ਹੋਣੀ ਇਹ ਦੇਖ ਕੇ ਕੀ ਕਰੀ ਜਾਂਦੇ ਹੈਗੇ। ਆਹ ਲਓ ਜੀ, ਸੁੱਤਾ ਪਿਆ ਗਾ ਸੰਦੀਪ ਤਾਂ ਭਾਈ, ਚਲੋ ਪਿਆ ਰਹਿਣ ਦੋ। ਦੂਜਾ ਤੰਬੂ ਵੀ ਭਾਈ ਆਪਾਂ ਇੱਥੇ ਹੀ ਲਾਉਣੇ ਹੈਗੇ, ਕਿਉਂਕਿ ਠੰਡੀ ਹਵਾ ਚੱਲਦੀ ਹੈਗੀ, ਨਹੀਂ ਤਾਂ ਪਾਲੇ ਹੀ ਮਰ ਜਾਂਗੇ। ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵਧਦੀ ਹੈ ਭਾਈ। ਤੇ ਕੱਲ ਨੂੰ ਭਾਈ ਆਪਾਂ ਤੁਹਾਨੂੰ ਦੱਸ ਦਈਏ, ਆਪਾਂ ਇੱਥੋਂ ਜਿਹੜਾ ਪੰਜਾਬ ਨਾ ਸਾਈਕਲ ਤੇ ਹੀ ਜਾਵਾਂਗੇ। ਨਿਸ਼ੂ ਬਾਈ ਆ ਜਿਹੜਾ ਕੱਲਾ, ਉਹ ਆਪਣਾ ਰੇਲ ਗੱਡੀ ਤੇ ਜਾ ਰਿਹਾ ਗਾ, ਉਹਨੂੰ ਭਾਈ ਘਰੇ ਕੋਈ ਕੰਮ ਆਗਾ। ਕੱਲ ਨੂੰ ਉਹ ਰੇਲ ਗੱਡੀ ਤੇ ਚੜ੍ਹ ਜੂਗਾ ਤੇ ਆਪਾਂ ਜਿਹੜਾ ਸਵੇਰੇ ਆਪਣਾ ਸਫ਼ਰ ਆ ਸ਼ੁਰੂ ਕਰ ਦੇਵਾਂਗੇ। ਇੱਥੋਂ ਆਪਾਂ ਕੇਰਲਾ, ਮਹਾਰਾਸ਼ਟਰ, ਸ਼੍ਰੀ ਹਜ਼ੂਰ ਸਾਹਿਬ ਹੁੰਦੇ ਹੋਏ ਪੰਜਾਬ ਜਾਵਾਂਗੇ, ਠੀਕ ਆ ਜੀ। ਤੇ ਇਦਾਂ ਹੀ ਜਾਵਾਂਗੇ ਤੇ ਆਪਣਾ ਆਪਣਾ ਸਫ਼ਰ ਆ ਜਿਹੜਾ ਜਾਰੀ ਰਹੂਗਾ। ਤੇ ਉਹ ਹੋ ਸਕਦਾ ਭਾਈ ਕੋਈ ਸਮੇਂ ਦਾ ਕੋਈ ਪਤਾ ਨਹੀਂ ਹੈ ਨਾ, ਦੋ ਮਹੀਨੇ, ਚਾਰ ਮਹੀਨੇ ਜਾਂ ਇੱਕ ਮਹੀਨਾ, ਕਿੰਨਾ ਟਾਈਮ ਜਾਰੀ ਰਹੂਗਾ।
ਤੇ ਐਸੇ ਨਾਲ ਹੀ ਵੀਡੀਓ ਸਮਾਪਤ ਕਰਦੇ ਹਾਂ ਜੀ। ਤੇ ਇੱਕ ਆਹ ਬੱਚਾ ਗਾ ਜੀ, ਬਹੁਤ ਹੀ ਪਿਆਰਾ ਜਿਹਾ ਬੱਚਾ ਗਾ ਭਾਈ, ਇਹ ਤਰਨ ਤਾਰਨ ਤੋਂ ਆ, ਆਪਣੀਆਂ ਵੀਡੀਓ ਦੇਖਦਾਗਾ ਤੇ ਬਾਬਾ ਭਲੀ ਕਰੇ ਜੀ, ਚੜ੍ਹਦੀ ਕਲਾ ਦੇ ਵਿੱਚ ਰਹੇ, ਬਹੁਤ ਹੀ ਪਿਆਰਾ ਬੱਚਾ ਗਾ। ਤੇ ਇੱਕ ਆਹ ਭੈਣ ਦਾ ਜੀ ਜਨਮ ਦਿਨ ਹੈਗਾ, ਨਾਮ ਹੈਗਾ ਗਾ ਕੀਰਤ ਕੌਰ। ਭੈਣ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਤੇ ਇਹਨਾਂ ਦੇ ਭਾਈ ਸਾਰੇ ਪਰਿਵਾਰ ਨੂੰ ਵੀ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਠੀਕ ਹੈ ਜੀ, ਤੇ ਮਿਲਦੇ ਹਾਂ ਜੀ ਫਿਰ ਕੱਲ੍ਹ ਨੂੰ ਇੱਕ ਨਵੇਂ ਸਫ਼ਰ ਦੇ ਨਾਲ। ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ ਜਿਹੜਾ ਸਮਾਂ ਕੱਢ ਕੇ ਆਪਣੀ ਵੀਡੀਓ ਦੇਖ ਲੈਂਦੇ ਹੋ, ਲਾਈਕ ਕਰਦੇ ਹੋ ਤੇ ਚੰਗੇ ਚੰਗੇ ਕਮੈਂਟ ਕਰਦੇ ਹੋ। ਸਤਿ ਸ੍ਰੀ ਅਕਾਲ ਭਾਈ।